ਜੱਟਾਂ ਤੋਂ, ਇਹ ਫੜਨ ਮੋਟਿਆਂ ਪੱਟਾਂ ਤੋਂ, ਇਹ ਬੜੇ ਪਤੰਦਰ ਮਾੜੇ ਨੇ। ਰਾਤਾਂ ਨੂੰ ਧੁੱਪਾਂ ਸੇਕਦੇ, ਦਿਨੇ ਦਿਖਾਉਂਦੇ ਤਾਰੇ ਨੇ। ਇਹ ਕੌਡੀ ਖੇਡਣ ਵਾਲੇ ਨੇ। ਸੋ ਕਬੱਡੀ ਖੇਡਣ ਵਾਲਿਆਂ ਦੀ ਮਿਜਾਜ ਵੱਖਰੀ ਹੈ, ਚਾਲ ਵੱਖਰੀ ਹੈ। ਸੰਦਲੀ ਪੈੜਾਂ ਇਹਨਾਂ ਗੱਭਰੂਆਂ ਨੇ ਇਹਨਾਂ ਮੈਦਾਨਾਂ ਵਿੱਚ ਕਰ ਜਾਈਆਂ ਮੇਰੇ ਵੀਰੋ। ਤੇ ਫਿਰ ਅਜੀਤ ਜਗਬਾਣੀ ਤੇ ਵੱਖ-ਵੱਖ ਪੱਤਰਕਾਰਾਂ ਨੇ ਕੋਰੇ ਕਾਗਜ਼ੀ ਹਿੱਕ ਤੇ ਝਰੀੜ ਦੇਣਾ ਵੀ ਜਗਾ ਰਾਮ ਤੀਰਥ ਦਾ ਕਬੱਡੀ ਕੱਪ ਅਮਿੱਟ ਯਾਦਾਂ ਹੀ ਛੱਡਦਾ ਹੋਇਆ ਸਫਲ ਹੋ ਗਿਆ। ਆਓ ਗੱਭਰੂ ਇਸ ਸਮੇਂ ਫੇਰ ਧਾਵਾ ਬੋਲਦਾ ਹੋਇਆ, ਚਾਰ ਜਾਫੀ ਹੈ। ਹੁਣ ਵੇਖਦਾ ਵੀ ਟੰਗ ਸ਼ਰਟਾਂ ਮੁੰਡੇ ਨੇ ਮੋਟਿਆਂ ਪੱਟਾਂ ਦੇ ਦਰਸ਼ਨ ਕਰਵਾਏ ਹੈ ਕਿ ਰੇਡਰ ਜਿਹੜਾ ਜਾਫੀਆਂ ਤੇ ਜਾਵੇ ਚੜਦਾ, ਛਾਲ ਮਾਰ ਟੱਪ ਜਾਂਦੇ, ਕਈ ਪੁਆਇੰਟ ਲੈ ਕੇ ਜਾਂਦੇ ਭੱਜ ਮਿੱਤਰੋ। ਖੇਡ ਦੇ ਮੈਦਾਨ ਵਿੱਚ ਸਾਨ੍ਹਾਂ ਵਾਲੇ ਭੇੜ ਦਾ ਪੂਰਾ ਪੂਰਾ ਮਜ਼ਾ ਆਊ ਅੱਜ ਮਿੱਤਰੋ। ਖੇਡ ਦੇ ਮੈਦਾਨ ਵਿੱਚ ਸਾਨ੍ਹਾਂ ਵਾਲੇ ਭੇੜ ਦਾ ਪੂਰਾ
ਪੂਰਾ ਪੂਰਾ ਮਜ਼ਾ ਆਊ ਅੱਜ ਮਿੱਤਰੋ। ਅੱਜ ਕਹਿੰਦੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੀ ਯਾਦ ਦੇ ਵਿੱਚ ਟੂਰਨਾਮੈਂਟ ਕਮੇਟੀ ਬਣੀ ਹੋਈ ਹੈ। ਕਰਨੀ ਆ ਮੁੰਡੇ ਦਾ ਕਹਿੰਦੇ ਸਰੀਰ ਵੀ ਭਾਈ ਰੂਪੇ ਦੇ ਕਿਰਨੀ ਵਰਗਾ ਹੈ ਤੇ ਦਾਜ ਵੀ ਕਿਰਨੀ ਵਰਗੀ ਐਂਡ ਗੇਮ ਵੀ ਕਿਰਨੀ ਵਰਗੀ। ਭਾਈ ਰੂਪੇ ਦੇ ਕਿਰਨੀ ਦੀ ਚੜ੍ਹਤ ਰਹੀ ਹੈ ਬਜਨੀ ਕਬੱਡੀ ਦੇ ਵਿੱਚ ਤੇ ਖੇਡਿਆ ਦੋ ਹਜ਼ਾਰ ਗਿਆਰਾਂ ਦੇ ਵਿੱਚ ਕੈਨੇਡਾ ਦੀ ਧਰਤੀ ਤੇ। ਪਰ ਇਹ ਕਬੱਡੀ ਹੈ, ਇਹਦੇ ਚ ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਆ, ਉੱਤੇ ਥੱਲੇ ਸਮਾਂ ਆਉਂਦਾ ਜਾਂਦਾ ਰਹਿੰਦਾ ਹੈ, ਕਿਉਂਕਿ ਸਮਾਂ ਸਮਾਂ ਸਮਰੱਥ ਹੁੰਦਾ ਹੈ। ਸਮਾਂ ਕਿਸੇ ਦਾ ਫੜਿਆ ਨਹੀਂ ਰੁਕਦਾ ਤੇ ਨਾ ਹੀ ਸਮੇਂ ਦੇ ਨਾਲ ਜਿਹੜਾ ਬੰਦਾ ਨਹੀਂ ਭੱਜਦਾ ਨਾ, ਨਹੀਂ ਤੁਰਦਾ, ਤੇ ਫਿਰ ਬੜਾ ਹੀ ਪਿੱਛੇ ਰਹਿ ਜਾਂਦਾ ਹੈ। ਬਸੰਤ, ਕਬੱਡੀ ਪੈ ਗਈ ਵੀਰੇ।
ਲਓ ਕਬੱਡੀ ਪੈ ਗਈ ਮੇਰੇ ਵੀਰੋ, ਸਾਹਮਣੇ ਗਿੱਟਾ ਫੜਿਆ ਆਹ ਭਲਵਾਨੀ ਦਾਅ ਲਾਇਆ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਇਹ ਤਾਂ ਸੱਟ ਲੱਗ ਜਾਂਦੀ ਹੈ।
ਨਾ ਵੀ ਪਿਆ।
ਸੋ ਪਿਆਰ ਨਾਲ, ਕਿਉਂਕਿ ਇੱਕ ਦਿਨ ਇਦਾਂ ਹੀ ਹੋਇਆ ਤੇ ਫਿਰ ਮੁੜ ਕੇ ਲਾਈਵ ਆ ਕੇ ਮਾਫੀਆਂ ਮੰਗਦੇ ਫਾਇਦਾ ਕੋਈ ਨਹੀਂ ਹੈ। ਇੱਕ ਦੋ ਵਾਰੀ ਇਦਾਂ ਹੋਇਆ, ਉਹ ਇਦਾਂ ਨਹੀਂ ਚਾਹੀਦਾ।
ਬਿਲਕੁਲ।
ਇਹ ਨਵੇਂ ਮੁੰਡੇ ਆ, ਆਪਾਂ ਸੀਨੀਅਰ ਹੈ, ਆਪਾਂ ਇਹਨਾਂ ਨੂੰ ਹੌਸਲਾ ਦੇਣਾ ਹੈ। ਗੱਲ ਤੇ ਹੌਸਲੇ ਦੀ ਹੈ। ਹਰਜੀਤ ਬਰਾੜ ਕੱਲਾ ਇਕਵੰਜਾ ਇਕਵੰਜਾ ਰੇਡਾਂ ਪਾਉਂਦਾ ਰਿਹਾ ਔਰ ਮੈਂ ਉਹਨੂੰ ਨੇੜਿਓਂ ਦੇਖਿਆ ਮੇਰੇ ਵੀਰੋ, ਉਹਨੇ ਨਵੇਂ ਪਲੇਅਰਾਂ ਨੂੰ ਬਾਂਹ ਫੜ ਕੇ ਬਰਾਬਰ ਕੀਤਾ। ਇਸੇ ਲਈ ਤੇ ਮੰਗਲ ਹਠੂਰ ਨੇ ਲਿਖਿਆ ਕਿ ਇਸ ਦੁਨੀਆ ਤੇ ਮੁੜ ਨਹੀਂ ਆਉਣਾ, ਮੰਗਲਾ ਦਿਲ ਸਮਝਾਲਾ, ਲੱਖਾਂ ਵਿੱਚੋਂ ਇੱਕ ਬਣਦਾ ਬਾਜੇ ਖਾਨੇ ਵਾਲਾ। ਆਹ ਲੱਖਾਂ ਵਿੱਚੋਂ ਇੱਕ ਬਣਦਾ, ਭਰਾ ਵੀ ਜੱਫਾ ਲੱਖਾਂ ਜਿਹਾ ਮੇਰੇ ਵੀਰੋ। ਨੌਜਵਾਨ ਨੇ ਮੈਂ ਗਿੱਟਾ ਵੀ ਫੜਿਆ, ਕੈਂਚੀ ਵੀ ਪਾਈ ਹੈ, ਦੋਨੇ ਜਿਵੇਂ ਕਹਿ ਦਈਏ ਵੀ ਚੰਗੇ ਟਾਈਟ ਹੋ ਗਏ ਹੈ। ਆਹ ਕਰ ਦਿਆਂਗੇ ਜੇ ਪਲੇਅਰ ਦਾ ਸਾਨੂੰ ਪਤਾ ਲੱਗ ਗਿਆ। ਇਹ ਪਲੀਜ਼ ਬੇਨਤੀ ਪ੍ਰਵਾਨ ਕਰਨੀ ਹੈ ਪਲੇਅਰਾਂ ਨੇ। ਲਓ ਸਾਹਮਣੇ ਧਾਵਾ ਬੋਲ ਦਿੱਤਾ ਹੈ, ਚਾਰ ਜਾਫੀ ਹੈ। ਹੁਣ ਵੇਖਦਾ ਵੀ ਸ਼ਾਮ ਸੰਧੂਰੀ ਹੋ ਗਈ ਹੈ, ਆਹ ਛਾਤੀ ਟੱਚ ਹੋਇਆ, ਨੰਬਰ ਧਾਵੀ ਦਾ ਹੈ। ਸਾਹਿਬ ਜਬ ਸਾਹਿਬ ਬਾਜੇ ਖਾਨੇ ਵਾਲਿਆ ਕਿੰਜ ਅਸੀਂ ਪੈਦਾ ਹੋਏ ਖੰਡੇ ਦੀਆਂ ਧਾਰਾਂ ਚੋਂ, ਸਿੱਖੀ ਦਾ ਮਹਿਲ ਉਸਰਿਆ ਸਰਹੰਦ ਦੀਆਂ ਦੀਵਾਰਾਂ ਚੋਂ, ਸਿੱਖੀ ਦਾ ਮਹਿਲ ਉਸਰਿਆ ਸਰਹੰਦ ਦੀਆਂ ਦੀਵਾਰਾਂ ਚੋਂ। ਦੀਵਾਰਾਂ ਵਿੱਚ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀਆਂ ਨੂੰ ਚਿਣਿਆ ਗਿਆ। ਮੇਰੇ ਵੀਰੋ, ਅੱਜ ਵੀ ਕੰਧਾਂ ਅਸੀਸਾਂ ਮਿਲਦੀਆਂ। ਮਾਤਾ ਗੁਜਰ ਕੌਰ ਦੇ ਪੜ੍ਹਾਏ ਬੱਚੇ ਮੇਰੇ ਵੀਰੋ ਨੀਹਾਂ 'ਚ ਤੇ ਖੜ ਗਏ, ਪਰ ਡੋਲੇ ਨਹੀਂ ਹੈ। ਉਹ ਜਿਹੜਾ ਝੂਠਾ ਸਾਮਰਾਜ ਸਜ਼ਾ ਸੁਣਾਉਂਦਾ ਸੀ, ਅੱਜ ਮੇਰੇ ਵੀਰੋ ਨਾਮੋ ਨਿਸ਼ਾਨ ਨਹੀਂ, ਪਰ ਸੱਚ ਦਾ ਦੀਵਾ ਅੱਜ ਵੀ ਬਲਦਾ ਹੈ। ਆਓ ਮੇਰੇ ਪੰਜਾਬੀ ਵੀਰੋ,
ਉਧਰ ਲਾਭਾ ਲਾਭਾ ਵਾਹ ਲਾਭਿਆ ਜੰਗੀ ਰਾਣਾ ਪਿੰਡ ਲਾਭੇ ਨੇ ਜਫਾ ਲਾਤਾ ਮੇਰੇ ਮਿੱਤਰੋ। ਨਾਲੀ ਰਾਜਪੁਰ ਭਾਈਆਂ ਤੇ ਕੁਲਵਿੰਦਰ ਬਿੱਲਾ ਢੈਪੀ ਸ਼ੇਰੋਂ ਵਾਲਿਆ, ਜਿਹੜੀ ਚੀਜ਼ ਤੂੰ ਲਿਖੀ ਨਜ਼ਰ ਨਾ ਉਹ ਵੀ ਨਹੀਂ ਲਿਖ ਸਕਦਾ ਕੋਈ, ਜਜ਼ਬਾਤੀ ਜ਼ਰੂਰ ਹੈ ਪਰ ਲਿਖਿਆ ਕਹਿੰਦਾ ਸ਼ਿਮਲਾ ਤਾਂ ਸਾਰਿਆਂ ਨੇ ਘੁੰਮਿਆ ਪਰ ਕੌਣ ਕੌਣ ਗਿਆ ਸਰਹੰਦ ਬਈ। ਰਣਜੀਤ ਮੱਟ, ਕਈ ਵਾਰੀ ਕੀ ਹੁੰਦਾ ਬੰਦਾ ਹਿਊਮਨ ਬ੍ਰੇਨ ਆ, ਜਜ਼ਬਾਤੀ ਹੋ ਜਾਂਦਾ ਹੈ, ਕਈ ਵਾਰੀ ਅਸੀਂ ਆਪੇ ਤੋਂ ਬਾਹਰ ਹੋ ਜਾਂਦੇ ਆ। ਕੋਈ ਗੱਲ ਨਹੀਂ, ਇਹ ਸੰਗਤ ਹੈ, ਇਹ ਭਰਾ ਨੇ, ਇਹ ਪਿਆਰ ਹੈ। ਇੱਥੇ ਕਹਿੰਦੇ ਮਾਫੀ ਮੰਗਣ ਵਾਲਾ ਵੀ ਵੱਡਾ ਹੋ ਜਾਂਦਾ ਤੇ ਮਾਫ ਕਰਨ ਵਾਲਾ ਵੀ ਵੱਡਾ ਹੋ ਜਾਂਦਾ ਹੈ। ਕਬੱਡੀ ਪੈ ਗਈ, ਜਿਹੜੇ ਸਪੇਅਰ ਨੇ ਬਾਈ ਕਿਰਪਾ ਕਰਕੇ ਯਾਰ ਭਰਾ ਬਣ ਕੇ।
ਭਾਜੀ ਮੈਂ ਪਹਿਲਾਂ ਬੇਨਤੀ ਕਰੀ ਹੈ, ਜਿਹੜੇ ਐਕਸਟਰਾ ਪਲੇਅਰ ਨੇ ਉਹ ਦਾਇਰੇ ਵਾਲੀ ਲਾਈਨ ਤੋਂ ਬਾਹਰ ਖੜ ਜਾ ਕਰੋ ਯਾਰ, ਦਰਸ਼ਕਾਂ ਨੂੰ ਵੀ ਡਿਸਟਰਬੈਂਸ ਹੁੰਦੀ ਹੈ। ਸੋ ਪਲੀਜ਼ ਬੇਨਤੀ ਹੈ, ਆਓ ਸਾਹਮਣੇ। ਕਈ ਵਾਰ ਏਦਾਂ ਪਲੇਅਰ ਵਿੱਚ ਵੱਜ ਜਾਂਦੇ ਆ, ਸੱਟ ਲੱਗ ਜਾਂਦੀ ਹੈ। ਔਰ ਦੜਬੇ ਕੱਪ ਚੱਲ ਰਿਹਾ ਸੀਗਾ ਤੇ ਦਰਸ਼ਕ ਭੱਜੇ ਐ, ਲਾਲਾ ਤੁੰਗ ਵਾਲੀ ਦਾ ਰੈਫਰੀ ਕਰ ਰਿਹਾ ਸੀਗਾ, ਇੱਕ ਦਰਸ਼ਕ ਵਿੱਚ ਵੱਜਿਆ, ਉਹਦੀ ਲੱਤ ਟੁੱਟ ਗਈ। ਸੋ ਇਸ ਕਰਕੇ ਜਿਹੜੇ ਸਪੇਅਰ ਹੁੰਦੇ ਆ ਉਹ ਪਿੱਛੇ ਵਾਜਾ ਕਰੋ, ਕਈ ਵਾਰ ਹੈਪਨ ਹੋ ਜਾਂਦਾ ਹੈ। ਸੋ ਬੇਨਤੀ ਹੈ, ਪ੍ਰਵਾਨ ਕਰਨੀ ਹੈ। ਆਓ ਧਾਵੀ ਦਾ ਬੋਲ ਹੈ ਧਾਵਾ ਹੈ। ਮੈਂ ਬੇਨਤੀ ਕਰਦਾ,
ਲਓ ਜਤਿੰਦਰ ਜਤਿੰਦਰ ਬਠਿੰਡੇ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਕਹਿੰਦੇ ਜਿਵੇਂ ਗਾਣਾ ਆਇਆ ਜਦੋਂ ਕਰਮਜੀਤ ਪੁਰੀ ਲਿਖਣ ਲੱਗਿਆ ਕਿ ਨਾ, ਤੇ ਲੋਕ ਵਹਿੰਦੇ ਸੀਗੇ ਵੀ ਬਠਿੰਡੇ ਵਾਲੇ ਕਿੱਧਰ ਨੂੰ ਤੁਰ ਪਏ, ਤੇ ਸਵੇਰ ਨੂੰ ਪਤਾ ਲੱਗਦਾ ਸੀ ਵੀ ਰਾਤ ਨੂੰ ਮਿਸ ਪੂਜਾ ਰਿਕਾਰਡਿੰਗ ਕਰ ਗਈ। ਜਦੋਂ ਲਿਖਤਾ ਨਾ ਪੁਰੀ ਨੇ ਤੇ ਸਵੇਰ ਨੂੰ ਕੈਸਟ ਬਲੈਕ 'ਚ ਵਿਕਦੀ ਸੀਗੀ। ਇਹ ਬਠਿੰਡੇ ਵਾਲਿਆਂ ਦੇ ਕਾਰਨਾਮੇ ਆ, ਬਠਿੰਡੇ ਵਾਲੇ।
ਕਿਆ ਬਾਤ, ਇਹ ਬਠਿੰਡੇ ਵਾਲੇ ਇਧਰ ਸਿੰਘ ਸਾਹਿਬ ਡੰਡ ਮਾਰ ਰਹੇ ਆ, ਇਹਨਾਂ ਦਾ ਮਾਣ ਕਰਨਾ। ਮੈਂ ਪਹਿਲਾਂ ਹੀ ਦੱਸਿਆ ਵੀ ਸੁੱਖੀ ਨੇ ਗਾਇਆ ਕਿ ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਕੀ, ਤੇ ਮਿਸ ਪੂਜਾ ਨੇ ਗਾਇਆ ਕਿ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਮਾਈ ਹੈ। ਇਹ ਵੱਖ-ਵੱਖ ਬਾਬੂ ਰਾਜਬਲੀ ਨੇ ਲਿਖਿਆ ਵੀ ਸੱਤ ਲੈਣਾ ਪੈਂਦੀਆਂ ਬਠਿੰਡੇ ਸ਼ਹਿਰ ਨੂੰ ਰੌਣਕ ਜ਼ਿਆਦਾ, ਜਿਉਂ ਫਿਰ ਭੰਬੂਰ ਸ਼ਹਿਰ ਸੱਸੀ ਦੇ ਇਹਨੂੰ ਵਿਰਾਸਤੀ ਸ਼ਹਿਰ ਕਿਹਾ ਜਾਂਦਾ ਹੈ। ਕਿਲਾ ਮੁਬਾਰਕ ਦਸਵੇਂ ਪਾਤਸ਼ਾਹ ਦੇ ਚਰਨ ਪਏ ਹੈ, ਤਖਤ ਸਾਹਿਬ ਤਲਵੰਡੀ ਸਾਬੋ ਕੀ ਜ਼ਿਲ੍ਹੇ ਬਠਿੰਡੇ ਚ ਹੈ। ਆਓ ਮੇਰੇ ਪੰਜਾਬੀ ਵੀਰਿਓ, ਅੱਜ ਕਬੱਡੀ ਬਠਿੰਡੇ ਦੀ ਮਸ਼ਹੂਰ ਹੈ। ਜਗਾ ਰਾਮ ਤੀਰਥ ਦਾ ਕਬੱਡੀ ਕੱਪ ਖੇਡਿਆ ਜਾ ਰਿਹਾ ਹੈ। ਗੁੱਟ ਫੜਿਆ ਹੋਇਆ ਹੈ, ਵਿੱਚ ਮੈਦਾਨ ਦੇ ਵਿੱਚ ਆੜ ਗਿਆ ਹੈ। ਹੁਣ ਮੁਕਾਬਲਾ ਸਖਤ ਹੈ। ਅਸਮਾਨ ਦੇ ਵਿੱਚ ਪੰਛੀ ਦੀ ਉਡਾਨ ਹੈ, ਇਧਰ ਧਾਵੀ ਦੀ ਉਡਾਨ ਹੈ ਤੇ ਜਾਫੀ ਦਾ ਜੱਫਾ ਹੈ ਕਿ ਦੋਨਾਂ ਉੱਤੇ ਜ਼ੋਰ ਜਵਾਨੀ ਚੜਿਆ ਮਾਰ ਛੜੱਪੇ। ਜਾਫੀ ਕਹਿੰਦਾ ਜਾਨ ਨਹੀਂ ਦੇਣਾ, ਜਾਮ ਕਰ ਦੂੰ ਚੱਕੇ। ਰਾਜਲ ਹੇੜੀ ਦੋਵਾਂ ਦੀ ਹੀ ਉਲਝ ਗਈ ਏ ਤਾਣੀ, ਆ ਕੁੰਡੀਆਂ ਦੇ ਸਿੰਗ ਫਸ ਗਏ।
ਹੁਣ ਨਿਤਰੂ ਬੜੇ ਖਾਣੀ, ਕੁੰਡੀਆਂ ਦੇ ਸਿੰਗ ਫਸ ਗਏ। ਅੱਜ ਸਿੰਗ ਜਗਾ ਰਾਮ ਤੀਰਥ ਪਿੰਡ ਦੇ ਵਿੱਚ ਫਸੇ ਹੋਇਆ। ਰਾਜਪੁਰ ਭਾਈਆਂ ਤੇ ਕੁਲਵਿੰਦਰ ਬਿੱਲਾ ਢੈਪੀ ਜਾਫੀ ਚਾਰ ਤਿਆਰ ਨੇ ਲਾਭੇ ਵਰਗੇ। ਆ ਜੀਤਾ ਹੈ, ਆ ਜੰਗੀ ਰਾਣੇ ਪਿੰਡ ਵਾਲਾ ਹੈ। ਪਰ ਆਪਾਂ ਵੇਖਦੇ ਵੀ ਉਂਗਲ ਖੜੀ ਆ ਨਜ਼ਮ ਦੀ, ਉਂਗਲ ਖੜੀ ਆ, ਨਿਸ਼ਾਨੀ ਗਵਾਹੀ ਇਸ ਗੱਲ ਦੀ ਕਿ ਪੁਆਇੰਟ
ਧਾਵੀ ਦਾ ਨੰਬਰ ਰੇਡਰ ਦਾ। ਦੀਪ ਰਸੋਇਆ ਜੀ ਆ ਜਾਣਗੇ। ਸੋ ਪਲੀਜ਼ ਉਹਨਾਂ ਨੂੰ ਬੇਨਤੀ ਹੈ, ਕਾਫੀ ਮੈਚ ਨੇ ਔਰ ਸਾਹਮਣੇ ਰੇਡ ਪਾਈ ਹੋਈ ਹੈ, ਜਿਨ੍ਹਾਂ ਦੀ ਡਿਊਟੀ ਨਹੀਂ, ਪਲੀਜ਼ ਮੈਂ ਬੇਨਤੀ ਕਰੂੰਗਾ ਵੀ ਵਾਧੂ ਗਰਾਊਂਡ 'ਚ ਨਹੀਂ, ਆਪਾਂ ਦਰਸ਼ਕਾਂ ਨੂੰ ਕਬੱਡੀ ਦਿਖਾ ਲੈਣੀ ਹੈ। ਆਓ ਸਾਹਮਣੇ ਰੱਖਿਆ ਧੌਣ ਦੇ ਹੱਥ, ਆਓ ਫੜਿਆ ਗੁੱਟ, ਪਰ ਨੰਬਰ ਧਾਵੀ ਦਾ, ਨੰਬਰ ਰੇਡਰ ਦਾ ਕਿ ਪਾਉਂਦੇ ਜਿਉਂਦਿਆਂ ਦਾ ਮੁੱਲ ਨਾ ਤੁਸੀਂ, ਪਾਉਂਦੇ ਜਿਉਂਦਿਆਂ ਦਾ ਮੁੱਲ ਨਾ ਤੁਸੀਂ, ਤੇ ਇਕੱਠ ਮਰਿਆਂ ਤੋਂ ਬਾਅਦ ਹੁੰਦਾ। ਆਪਣੀ ਕੌਮ ਲਈ ਲੜਨਾ ਪੁੱਤਾ ਅੱਤਵਾਦ ਨਹੀਂ ਹੁੰਦਾ, ਆਪਣੀ ਕੌਮ ਲਈ ਲੜਨਾ ਪੁੱਤਾ ਅੱਤਵਾਦ ਨਹੀਂ ਹੁੰਦਾ। ਆ ਪਿਛਲੇ ਦਿਨੀ ਇਧਰ ਬੱਚੀ ਦੇ ਨਾਲ ਮੇਰੇ ਵੀਰੋ ਕੁਕਰਮ ਹੋਇਆ ਤੇ ਉਹਦੀ ਲਾਸ਼ ਨੂੰ ਫਿਰ ਨਹਿਰ 'ਚ ਸੁੱਟ ਦਿੱਤਾ ਗਿਆ, ਉਹ ਕਿਸੇ ਨੇ ਨਹੀਂ ਦਿਖਾਇਆ ਤੇ ਸੁਨੰਦਾ ਸ਼ਰਮਾ ਨੂੰ ਘਾਟਾ ਪੈ ਗਿਆ, ਸਾਰਾ ਪੰਜਾਬ ਉਧਰ ਨੂੰ ਹੀ ਤੁਰ ਪਿਆ। ਮੇਰੇ ਵੀਰੋ, ਆਪਣੇ ਹੱਕਾਂ ਲਈ ਵੀ ਜਿਹੜੇ ਤੁਹਾਡੀ ਕੌਮ ਲਈ ਲੜਦੇ ਆ, ਖੜਦੇ ਆ, ਉਹਨਾਂ ਦਾ ਮੁੱਲ ਪਾਇਆ ਕਰੋ। ਆਓ ਮੇਰੇ ਵੀਰੋ, ਬਾਅਦ ਵਿੱਚ ਦੀਪ ਸਿੱਧੂ ਕਹਿੰਦਾ ਸੀਗਾ ਵੀ ਬਰਸ਼ੀਆਂ ਮਨਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਲਓ ਸਾਹਮਣੇ ਮੁੰਡਾ ਢਾਹ ਕੇ ਹਿੱਕ ਤੇ ਬਹਿ ਗਿਆ, ਚੱਪਾ ਚੱਪਾ ਚਰਖਾ ਚੱਲਣ ਵਾਲੀ ਗੱਲ ਬਣੀ ਪਈ ਹੈ। ਆਓ ਬਾਲ ਸੂਰਮੇ, ਨੰਬਰ ਜਾਫੀ ਦਾ। ਕੀ ਨਾਮ ਭਲਵਾਨਾ ਤੇਰਾ? ਇਹ ਲੱਭਾ ਹੈ ਮੇਰੇ ਵੀਰੋ, ਲੱਭੇ ਨੇ ਜੱਫਾ ਲਾ ਕੇ ਧੰਨ ਧੰਨ ਕਰਵਾਈ ਹੈ। ਅਗਲੀ ਰੇਡ ਲਵੀ ਕਾਲਿਆ ਪੈ ਗਿਆ, ਕਰਦੇ ਸਿਫਤ ਮੁੰਡੇ ਦੀ।
ਲਓ ਜਤਿੰਦਰ ਬਠਿੰਡੇ ਵਾਲਾ ਮੇਰੇ ਮਿੱਤਰੋ, ਜਿਨ੍ਹਾਂ ਦਾ ਕੋਈ ਰੋਲ ਨਹੀਂ, ਜਿਹੜੇ ਪਲੇਅਰ ਐਕਸ਼ਨ ਦੇ ਵਿੱਚ ਨਹੀਂ ਗਏ, ਬਾਈ ਜੀ ਹੱਥ ਬੰਨ ਕੇ ਬੇਨਤੀ ਆ ਮੇਰਾ ਵੀਰ ਬੈਠ ਜਾਓ। ਇਹ ਜਦੋਂ ਮੈਚ ਮਾਲਵੇ 'ਚ ਹੁੰਦੇ ਆ ਕਿ ਨਾ, ਉਦੋਂ ਆਹ ਰੌਣਕਾਂ ਹੁੰਦੀਆਂ। ਇਹ ਕਬੱਡੀ ਦੇ ਸ਼ਦਾਈ ਆ ਮੇਰੇ ਮਿੱਤਰੋ। ਭੱਜ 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 ਭੱਜ, ਨਹੀਂ ਤਾਂ ਬਸੰਤ ਬਾਈ ਦੁਆਬੇ ਦੇ ਵਿੱਚ ਨਾ ਕੱਲਾ ਜਾਲ ਹੀ ਹੁੰਦਾ, ਪੈਸਾ ਬਹੁਤ ਲਾਉਂਦੇ ਆ। ਅੱਜ ਕਬੱਡੀ ਕਹਿੰਦੇ ਐ ਸੁਨਹਿਰੀ ਯੁੱਗ ਦੇ ਵਿੱਚ ਆ, ਪਰ ਆਹ ਦਰਸ਼ਕ ਮਾਲਵੇ 'ਚ ਹੀ ਮਿਲਦੇ ਆ, ਇਹ ਮਾਲਵੇ 'ਚ।
ਇਹ ਮਾਲਵੇ ਚ ਹੀ ਮਿਲਦਾ। ਮੈਂ ਹੁਣ ਸਾਰੀ ਕਹਿ ਤਾਂ ਦੱਸ ਗਿਆ ਵੀ ਜੇ ਕਿਤੇ ਇੰਨਾ ਇਕੱਠ ਦੁਆਬੇ ਚ ਹੁੰਦਾ, ਉਹਨਾਂ ਨੇ ਕਹਿਣਾ ਸੀ ਮੇਲਾ ਬਹੁਤ ਭਰਿਆ ਹੈ। ਸਾਨੂੰ ਇੱਧਰ ਮਾਲਵੇ ਚ ਜੋ ਬਾਜੇ ਖਾਨੇ ਦਾ ਕੱਪ ਹੁੰਦਾ ਸੀਗਾ, ਸਟੇਡੀਅਮ ਸਾਰਾ ਭਰਿਆ ਹੁੰਦਾ ਸੀਗਾ ਤੇ ਦਰਸ਼ਕ ਮੇਰੇ ਵੀਰੋ ਨਾਲ ਮੰਡੀ 'ਚ ਖੜੇ ਹੁੰਦੇ ਸੀਗੇ, ਉਹਨਾਂ ਨੂੰ ਗਰਾਊਂਡ 'ਚ ਵੀ ਆਉਣ ਦਾ ਮੌਕਾ ਨਹੀਂ ਮਿਲਦਾ ਸੀਗਾ। ਉਹ ਸਮਾਂ ਸੀਗਾ ਅੱਜ ਸਮਾਂ ਲਾਈਵ ਹੋ ਗਿਆ ਹੈ, ਅੱਜ ਦਰਸ਼ਕ ਲਾਈਵ ਜੁੜ ਜਾਂਦੇ ਆ। ਆਓ ਸਿੰਘ ਸਾਹਿਬ ਸਨੈਪ ਸਨੈਪਚੈਟ ਬਣਾਈ ਜਾਂਦੇ ਆ।
ਉਧਰ ਗੁਰਦੀਪ ਠੇਕੇਦਾਰ, ਮਨਦੀਪ ਢਿੱਲੋਂ, ਰਣਜੀਤ ਮੱਟ ਸ਼ੇਰੋਂ ਵਾਲਾ ਤੇ ਚਾਚਾ ਘੁੱਕਰ ਵੀ ਆਇਆ ਹੋਇਆ ਹੈ। ਲੈ ਵੀ ਚਾਚਾ, ਤੇਰਾ ਵੀ ਧੰਨਵਾਦ ਹੈ, ਅੱਜ ਭਰਵੀਂ ਹਾਜ਼ਰੀ ਹੈ।
ਲੈ ਵੀ ਆ ਮੈਚ ਤੋਂ ਬਾਅਦ ਅਗਲੀਆਂ ਟੀਮਾਂ ਲਾਈਨ ਅਪ ਕਰਨੀ ਹੈ।
ਹਾਂਜੀ। ਰਾਜਪੁਰ ਭਾਈਆਂ ਤੇ ਕੁਲਵਿੰਦਰ ਬਿੱਲਾ ਢੈਪੀ।
ਸਾਡੇ ਦਰਮਿਆਨ ਐਮਐਲਏ ਸਾਹਿਬ ਗੁਰਪ੍ਰੀਤ ਸਿੰਘ ਜੀ ਬਣਾ ਵਾਲੇ ਉਚੇਚੇ ਤੌਰ ਤੇ ਪੁੱਜੇ ਹੋਏ ਹੈ। ਸਮੁੱਚੇ ਪ੍ਰਬੰਧਕਾਂ ਦੇ ਨਾਲ ਬੜਾ ਪਿਆਰ ਹੈ। ਤੀਜੀ ਰੇਡ।
ਜਿਹਨੂੰ ਕਹਿੰਦੇ ਆ ਬੰਦ। ਭਾਈ ਮੇਰੀ ਬੇਨਤੀ ਭਰਾ ਬਣ ਕੇ ਯਾਰ, ਮੈਨੂੰ ਉਹਨਾਂ ਦੀ ਬਾਹਲੀ ਫਿਕਰ ਆ ਜਿਹੜੇ ਜਾਲ ਤੇ ਖੜੇ ਆ। ਉਹ ਜਿਹੜਾ ਬਾਪੂ ਲੱਤਾਂ ਨਸਾਲੀ ਬੈਠਾ, ਮੇਰਾ ਬੜਾ ਜ਼ੋਰ ਲੱਗਿਆ ਪਿਆ। ਭਰਾ ਬਣ ਕੇ ਬਹਿ ਜਾਓ ਜਾਂ ਇੱਕ ਸਾਈਡ ਤੇ ਹੋ ਜਾਓ ਵੀਰਾ ਬਣ ਕੇ ਯਾਰ। ਮੈਨੂੰ ਬਾਈ ਤੁਹਾਡੀ ਬਾਹਲੀ ਫਿਕਰ ਆ ਯਾਰ, ਤੁਹਾਡੇ ਬਿਨਾ ਕਬੱਡੀ ਦਾ ਬਣਨਾ ਹੀ ਕੁਛ ਨਹੀਂ। ਧੰਨਵਾਦ ਹੈ ਐ ਤੁਸੀਂ। ਬਾਈ ਜੀ, ਇਹਦਾ ਰਿਜ਼ਲਟ ਆਪਾਂ ਨੂੰ ਦੱਸਣਾ ਪੈਣਾ ਕਿਉਂਕਿ ਜੰਗੀ ਰਾਣੇ ਵਾਲਿਆਂ ਦਾ ਬਸਰੇ ਤੇ ਇਤਰਾਜ਼ ਸੀਗਾ।